ਲਓ ਜੀ, ਅੱਜ ਸੁਣਾਉਣਾ ਆਪਾਂ ਪਿਆਰਾ ਜਿਹਾ ਤੁਹਾਨੂੰ ਸੋਹਣਾ ਜਿਹਾ ਗੀਤ, ਤੇ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਗੀਤ ਜ਼ਰੂਰ ਪਸੰਦ ਆਊਗਾ ਜੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਜੀ, ਤੇ ਜਿਨ੍ਹਾਂ ਨੇ ਨਹੀਂ ਕਰਿਆ ਸੋ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਆਪਾਂ ਤੁਹਾਨੂੰ ਸੋਹਣੇ ਸੋਹਣੇ ਹਨਾ ਪਿਆਰੇ ਪਿਆਰੇ ਗੀਤ ਸੁਣਾ ਸਕੀਏ। ਤੇ ਲਓ ਜੀ, ਸੁਣੋ ਇੱਕ ਬਹੁਤ ਹੀ ਪਿਆਰਾ ਜਿਹਾ ਗੀਤ ਹੈ, ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਊਗਾ ਜੀ। ਡੰਡੀ ਝੁਮਕੇ ਦਾ ਮੇਲ ਦੋਵਾਂ ਨੂੰ ਜੜੁੱਤ ਰੱਖੀਏ, ਡੰਡੀ ਝੁਮਕੇ ਦਾ ਮੇਲ ਦੋਵਾਂ ਨੂੰ ਜੜੁੱਤ ਰੱਖੀਏ। ਸੱਸ ਨਣਦ ਦੇ ਬੋਲ ਸਹੁਰਾ ਜੀ ਨੂੰ ਨਾ ਦਸੀਏ, ਸੱਸ ਨਣਦ ਦੇ ਬੋਲ ਸਹੁਰਾ ਜੀ ਨੂੰ ਨਾ ਦਸੀਏ। ਸਾਡਾ ਮਾਹੀ ਵਸੇ ਪਰਦੇਸ, ਅਸੀਂ ਦੁੱਖ ਕਿਹਨੂੰ ਦਸੀਏ। ਸਾਡਾ ਮਾਹੀ ਵਸੇ ਪਰਦੇਸ, ਅਸੀਂ ਦੁੱਖ ਕਿਹਨੂੰ ਦਸੀਏ। ਆਜਾ ਬਹਿਜਾ ਵੇ ਸਿਪਾਹੀਆ ਸਾਡੇ ਕੋਲ, ਤੇਰਾ ਦਿਲ ਖੁਸ਼ ਰੱਖੀਏ। ਆਜਾ ਬਹਿਜਾ ਵੇ ਸਿਪਾਹੀਆ ਸਾਡੇ ਕੋਲ, ਤੇਰਾ ਦਿਲ ਖੁਸ਼ ਰੱਖੀਏ। ਟਿੱਕੇ ਸੂਈ ਦਾ ਜੋੜ ਦੋਵਾਂ ਨੂੰ ਜੁੜਤ ਰੱਖੀਏ, ਟਿੱਕੇ ਸੂਈ ਦਾ ਜੋੜ ਦੋਵਾਂ ਨੂੰ ਜੁੜਤ ਰੱਖੀਏ। ਸੱਸ ਨਣਦ ਦੇ ਬੋਲ ਸਹੁਰਾ ਜੀ ਨੂੰ ਨਾ ਦਸੀਏ, ਸੱਸ ਨਣਦ ਦੇ ਬੋਲ ਸਹੁਰਾ ਜੀ ਨੂੰ ਨਾ ਦਸੀਏ। ਸਾਡਾ ਮਾਹੀ ਵਸੇ ਪਰਦੇਸ, ਅਸੀਂ ਦੁੱਖ ਕਿਹਨੂੰ ਦਸੀਏ। ਸਾਡਾ ਮਾਹੀ ਵਸੇ ਪਰਦੇਸ, ਅਸੀਂ ਦੁੱਖ ਕਿਹਨੂੰ ਦਸੀਏ। ਆਜਾ ਬਹਿਜਾ ਵੇ ਸਿਪਾਹੀਆ ਸਾਡੇ ਕੋਲ, ਤੇਰਾ ਦਿਲ ਰੱਖੀਏ। ਆਜਾ ਬਹਿ ਜਾ ਵੇ ਸਿਪਾਹੀਆ ਸਾਡੇ ਕੋਲ, ਤੇਰਾ ਦਿਲ ਖੁਸ਼ ਰੱਖੀਏ। ਨੱਥ ਮਛਲੀ ਦਾ ਜੋੜ ਦੋਵਾਂ ਨੂੰ ਜੁੜਤ ਰੱਖੀਏ। ਨੱਥ ਮਛਲੀ ਦਾ ਜੋੜ ਦੋਵਾਂ ਨੂੰ ਜੁੜਤ ਰੱਖੀਏ। ਸੱਸ ਨਣਦ ਦੇ ਬੋਲ ਸਹੁਰਾ ਜੀ ਨੂੰ ਨਾ ਦਸੀਏ। ਸੱਸ ਨਣਦ ਦੇ ਬੋਲ ਸਹੁਰਾ ਜੀ ਨੂੰ ਨਾ ਦਸੀਏ। ਸਾਡਾ ਮਾਹੀ ਵਸੇ ਪਰਦੇਸ, ਅਸੀਂ ਦੁੱਖ ਕਿਹਨੂੰ ਦਸੀਏ। ਸਾਡਾ ਮਾਹੀ ਵਸੇ ਪਰਦੇਸ, ਅਸੀਂ ਦੁੱਖ ਕਿਹਨੂੰ ਦਸੀਏ। ਆਜਾ ਬਹਿ ਜਾ ਵੇ ਸਿਪਾਹੀਆ ਸਾਡੇ ਕੋਲ, ਤੇਰਾ ਦਿਲ ਖੁਸ਼ ਰੱਖੀਏ। ਆਜਾ ਬਹਿ ਜਾ ਵੇ ਸਿਪਾਹੀਆ ਸਾਡੇ ਕੋਲ, ਤੇਰਾ ਦਿਲ ਖੁਸ਼ ਰੱਖੀਏ।